ਆਪਣੇ ਹੀ ਪਰਿਵਾਰ ਦੇ ਸੱਤ ਮੈਂਬਰਾਂ ਨੂੰ ਮਾਰਨ ਤੋਂ ਬਾਅਦ ਤੇ ਉਸੇ ਜਗ੍ਹਾ ਤੇ ਬਣਾਏ ਜੀ ਸਰੀਰਕ ਸੰਬੰਧ। ਚਲੋ ਦੱਸਦੇ ਹਾਂ ਜੀ ਇਸ ਘਟਨਾ ਦੇ ਬਾਰੇ। ਕਹਿੰਦੇ ਇਹ ਘਟਨਾ ਹੈਗੀ ਆ ਜੀ ਹਰਿਆਣਾ ਦੇ ਰੋਹਤਕ ਦੇ ਕਬੂਲਪੁਰਾ ਪਿੰਡ ਦੀ ਇਹ ਘਟਨਾ ਆ, ਜਿਹਦੇ ਵਿੱਚ ਇੱਕ ਰਿਟਾਇਰਡ ਮਾਸਟਰ ਜਿਹੜੇ ਕਿ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕਰਦੇ ਸੀਗੇ, ਜਿਨ੍ਹਾਂ ਦਾ ਨਾਮ ਸੀਗਾ ਜੀ ਤਕਦੀਰ ਸਿੰਘ। ਕਹਿੰਦੇ ਪੰਦਰਾਂ ਸਤੰਬਰ ਨੂੰ ਸਵੇਰੇ ਸੱਤ ਵਜੇ ਜਦੋਂ ਉੱਠਦੇ ਆ ਤੇ ਦੇਖਦੇ ਆ ਕਿ ਅੱਜ ਕੋਈ ਘਰ ਵਿੱਚ ਉੱਠਿਆ ਨਹੀਂ ਹੈਗਾ, ਵੀ ਕੀ ਗੱਲ ਹੋ ਗਈ। ਤਾਂ ਗੁੱਸੇ ਦੇ ਨਾਲ ਉਹ ਕਮਰਾ ਖੜਕਾਉਂਦੇ ਆ ਤੇ ਜਾਂਦੇ ਆ, ਦੇਖਦੇ ਆ ਕਿ ਉਹਨਾਂ ਦਾ ਮੁੰਡਾ ਤੇ ਬਹੂ ਇੱਕ ਹੀ ਮੰਜੇ ਦੇ ਉੱਪਰ ਸੁੱਤੇ ਪਏ ਹੁੰਦੇ ਆ। ਪਰ ਉਹ ਬਹੁਤ ਜ਼ਿਆਦਾ ਦਰਵਾਜ਼ਾ ਖੜਕਾਉਣ ਤੇ ਵੀ ਕੋਈ ਆਵਾਜ਼ ਨਹੀਂ ਆਉਂਦੀ, ਕੋਈ ਨਹੀਂ ਉੱਠਦਾਗਾ। ਉਹ ਫੇਰ ਗੁੱਸੇ ਦੇ ਵਿੱਚ ਦੇਖਦੇ ਆ ਕਿ ਕੀ ਗੱਲ ਹੋ ਗਈ ਜਿਹੜਾ ਇਹ ਉੱਠਦੇ ਨਹੀਂ ਪਏਗੇ। ਤੇ ਇਹਨਾਂ ਨੂੰ ਮਾਸਟਰ ਤਕਦੀਰ ਸਿੰਘ ਨੂੰ ਕਹਿੰਦੇ ਗੁੱਸਾ ਚੜ੍ਹ ਜਾਂਦਾ ਆ ਤੇ ਉਹ ਆਪਣੇ ਬੇਟੇ ਦੇ ਕੋਲ ਜਾਂਦੇ ਨੇ ਵੀ ਧੱਕਾ ਧੁੱਕਾ ਮਾਰਦੇ ਵੀ ਉੱਠੋ ਉੱਠੋ, ਉਹ ਨਹੀਂ ਉੱਠਦੇਗੇ। ਤਾਂ ਮਾਸਟਰ ਤਕਦੀਰ ਸਿੰਘ ਨੂੰ ਬਹੁਤ ਗੁੱਸਾ ਆਉਂਦਾ ਵੀ ਕੀ ਗੱਲ ਹੋ ਗਈ ਵੀ ਜਿਹੜਾ ਇਹ ਉੱਠਣ ਦਾ ਨਾਮ ਹੀ ਨਹੀਂ ਲੈਂਦੇ ਪਏਗੇ। ਤਾਂ ਗੁੱਸੇ ਦੇ ਵਿੱਚ ਹੀ ਉਹ ਜਾਂਦੇ ਨੇ, ਆਪਣਾ ਗੁੱਸੇ ਦੇ ਵਿੱਚ ਕਹਿ ਲਓ ਕਿ ਇੱਕ ਤਰ੍ਹਾਂ ਦੇ ਕਮਰੇ ਤੋਂ ਬਾਹਰ ਨਿਕਲ ਜਾਂਦੇ ਨੇ। ਤਾਂ ਫਿਰ ਉਹ ਦੁਬਾਰਾ ਜਾਂਦੇ ਨੇ ਜੀ ਆਪਣੇ ਦੂਸਰੇ ਕਮਰੇ ਦੇ ਵਿੱਚ ਤੇ ਦੇਖਦੇ ਆ ਕਿ ਉਹਨਾਂ ਦੀ ਪਤਨੀ ਵੀ, ਧਰਮ ਪਤਨੀ ਸੁੱਤੀ ਪਈ ਆ ਤੇ ਨਾਲ ਦੇ ਹੀ ਕਮਰੇ ਦੇ ਵਿੱਚ ਉਹਨਾਂ ਦੇ ਜਿਹੜੇ ਚਾਰ ਪੋਤਾ ਪੋਤੀ ਜਾਂ ਹੋਰ ਬੱਚੇ ਹੁੰਦੇ ਆ, ਸਾਰਾ ਪਰਿਵਾਰ ਇਹ ਸੁੱਤੇ ਪਏ ਹੁੰਦੇ ਆ। ਤਾਂ ਉਹ ਕਹਿੰਦਾ ਵੀ ਕੀ ਗੱਲ ਹੋ ਗਈ, ਤੇ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਉਹ ਖਤਮ ਹੋ ਗਏ ਨੇ, ਉਹ ਉੱਠ ਨਹੀਂ ਰਹੇਗੇ। ਤਾਂ ਮਾਸਟਰ ਤਕਦੀਰ ਸਿੰਘ ਨੂੰ ਬਹੁਤ ਗੁੱਸਾ ਚੜ੍ਹਦਾ ਆ। ਤਾਂ ਉਹ ਪੰਚਾਇਤ ਦੇ ਵਿੱਚ ਜਾਂਦੇ ਆ, ਸਾਰੇ ਲੋਕਾਂ ਨੂੰ ਆਪਣੇ ਦੁੱਖ ਜਿਹੜਾ ਤਕਲੀਫ ਆ ਉਹ ਦੱਸਦੇ ਆ ਕਿ ਮੇਰੇ ਪਰਿਵਾਰ ਦੇ ਵਿੱਚ ਐਦਾਂ ਹੋ ਗਿਆ ਵੀ ਮੇਰੇ ਦੋ ਮੁੰਡੇ, ਤਿੰਨ ਮੁੰਡੇ ਹੁੰਦੇ ਆ ਸਰਦਾਰ ਤਕਦੀਰ ਸਿੰਘ ਦੇ, ਇੱਕ ਮੁੰਡਾ ਫੌਜ 'ਚ ਹੁੰਦਾ ਆ ਤੇ ਦੋ, ਇੱਕ ਮੁੰਡਾ ਉਹਦਾ ਬਾਹਰ ਕਿਤੇ ਕੰਮ ਕਰਦਾ ਹੁੰਦਾ, ਇੱਕ ਦਾ ਨਾਮ ਹੁੰਦਾ ਜੀ ਸੁਰਿੰਦਰ ਸਿੰਘ, ਜਿਹੜਾ ਕਿ ਸਭ ਤੋਂ ਛੋਟਾ ਹੁੰਦਾ ਆ, ਉਹ ਘਰ ਦੇ ਵਿੱਚ ਹੀ ਰਹਿੰਦਾ ਹੁੰਦਾ ਆ, ਕਹਿੰਦੇ ਤਕਦੀਰ ਸਿੰਘ ਦਾ ਛੋਟਾ ਬੇਟਾ। ਤੇ ਇੱਕ ਉਹਨਾਂ ਦੀ ਇੱਕ ਪੋਤੀ ਹੁੰਦੀ ਹੈ, ਜਦੋਂ ਉਹ ਦੇਖਦਾ ਤਾਂ ਪੋਤੀ ਵੀ ਬਾਥਰੂਮ ਦੇ ਵਿੱਚ ਬੇਹੋਸ਼ ਹੋਈ ਹੁੰਦੀ ਹੈ। ਉਹ ਵੀ ਆਪਣੀ ਪੋਤੀ ਨੂੰ ਉਠਾਉਂਦਾ ਆ ਤੇ ਉਹਨੂੰ ਜਦੋਂ ਪਤਾ ਲੱਗ ਜਾਂਦਾ ਤੇ ਉਹ ਹਸਪੀਟਲ ਇਲਾਜ ਕਰਨ ਵਾਸਤੇ ਭੇਜ ਦਿੰਦਾ ਵਾ। ਮਾਸਟਰ ਤਕਦੀਰ ਸਿੰਘ ਪੁਲਿਸ ਸਟੇਸ਼ਨ ਜਾਂਦੇ ਆ ਤੇ ਉੱਥੇ ਜਾ ਕੇ ਸਾਰੀ ਘਟਨਾ ਦੀ ਜਾਣਕਾਰੀ ਦਿੰਦੇ ਆ ਤੇ ਦੱਸਦੇ ਆ ਵੀ ਜੋ ਕੁਝ ਉਹਨਾਂ ਦੇ ਨਾਲ ਹੋਇਆ, ਵੀ ਉਹਨਾਂ ਦੇ ਸਾਰੇ ਪਰਿਵਾਰ ਦੇ ਸੱਤ ਮੈਂਬਰ ਜਿਹੜੇ ਹੁੰਦੇ ਆ ਵੀ ਸੱਤੇ ਦੇ ਸੱਤੇ ਖਤਮ ਹੋ ਚੁੱਕੇ ਨੇ। ਤੇ ਮਾਸਟਰ ਤਕਦੀਰ ਸਿੰਘ ਫੁੱਟ-ਫੁੱਟ ਕੇ ਰੋਂਦਾ ਆ, ਉਹਦੇ ਅੰਦਰ ਆਤਮਾ ਦੀ ਆਵਾਜ਼ ਬਹੁਤ ਜ਼ਿਆਦਾ ਦੂਰ ਤੱਕ ਸੁਣਾਈ ਦਿੰਦੀ ਹੈ, ਉਹਦੇ ਰੋਣਾ ਦੀ ਆਵਾਜ਼ ਆ, ਚੀਕ ਚਿਹਾੜਾ ਮੱਚ ਜਾਂਦਾ ਚਾਰੇ ਪਾਸੇ ਕਿ ਉਹਨਾਂ ਦੇ ਘਰੇ ਇੱਕ ਹੀ ਟਾਈਮ ਦੇ ਵਿੱਚ ਸੱਤ ਮੌਤਾਂ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਸੀਗੀ। ਤਾਂ ਇਹਨਾਂ ਨੂੰ ਕੀ ਹੁੰਦਾ ਵਾ ਕਿ ਮਾਸਟਰ ਤਕਦੀਰ ਸਿੰਘ ਜੀ ਦਾ ਸਾਲਾ, ਜਿਹੜਾ ਕਿ ਬੱਚਿਆਂ ਦਾ ਮਾਮਾ ਜੀ ਲਾ ਲਓ, ਵੀ ਉਹਦੇ ਉੱਪਰ ਸ਼ੱਕ ਦੀ ਸੂਈ ਜਾਂਦੀ ਹੈ, ਕਿਉਂਕਿ ਇੱਕ ਟਾਈਮ ਦੇ ਵਿੱਚ ਮਾਸਟਰ ਤਕਦੀਰ ਸਿੰਘ ਦੀ ਕਹਿੰਦੇ ਲੜਾਈ ਹੁੰਦੀ ਆ ਉਹਦੇ ਮਾਮੇ ਦੇ ਨਾਲ, ਬੱਚਿਆਂ ਦੇ ਮਾਮਾ ਜੀ ਦੇ ਨਾਲ ਲੜਾਈ ਵੀ ਹੁੰਦੀ ਆ। ਸੋ ਮਾਸਟਰ ਤਕਦੀਰ ਸਿੰਘ ਉਸ ਟਾਈਮ ਗੁੱਸਾ ਕਰਦੇ ਆ ਤਾਂ ਸ਼ੱਕ ਦੀ ਸੂਈ ਜਿਹੜੀ ਹੈ ਕਿ ਉਹ ਫਿਰ ਮਾਮਾ ਜੀ ਵੱਲ ਚਲੀ ਜਾਂਦੀ ਆ ਕਿ ਮਾਮੇ ਨੇ ਹੀ ਹੋ ਸਕਦਾ ਆ ਮਾਰਿਆ। ਪਰ ਨਹੀਂ, ਇਸ ਤੋਂ ਬਾਅਦ ਸੂਈ ਜੇ ਜਾਂਦੀ ਹੈ ਕਿ ਮਾਸਟਰ ਸੁਰਿੰਦਰ ਸਿੰਘ ਦਾ ਜਿਹੜਾ ਸਭ ਤੋਂ ਛੋਟਾ ਬੱਚਾ ਆ, ਮਾਸਟਰ ਤਕਦੀਰ ਸਿੰਘ ਦਾ ਸਭ ਤੋਂ ਛੋਟਾ ਬੱਚਾ ਸੁਰਿੰਦਰ ਸਿੰਘ, ਵੀ ਸ਼ੱਕ ਦੀ ਸੂਈ ਫਿਰ ਸੁਰਿੰਦਰ ਸਿੰਘ ਵੱਲ ਜਾਂਦੀ ਹੈ ਤੇ ਪੁਲਿਸ ਇਨਵੈਸਟੀਗੇਸ਼ਨ ਕਰਨੇ ਨੂੰ ਸੁਰਿੰਦਰ ਸਿੰਘ ਨੂੰ ਥਾਣੇ ਦੇ ਵਿੱਚ ਬੁਲਾਉਂਦੀ ਆ ਕਿ ਤੂੰ ਸੱਤ ਕਤਲ ਤੂੰ ਕੀਤੇ ਵੀ ਤੈਨੂੰ ਮੰਨਣਾ ਪੈਣਾ ਵਾ। ਪਰ ਨਹੀਂ, ਉਹ ਕਹਿੰਦਾ ਵੀ ਮੇਰਾ ਇਹਦੇ ਵਿੱਚ ਕੋਈ ਹੱਥ ਨਹੀਂ ਹੈਗਾ, ਮੈਂ ਕੁਝ ਵੀ ਨਹੀਂ ਕੀਤਾ ਗਾ, ਨਾ ਹੀ ਮੇਰੀ ਇਹਦੇ ਵਿੱਚ ਕੋਈ ਗਲਤੀ ਆ।
ਪਰ ਮਾਸਟਰ ਤਕਦੀਰ ਸਿੰਘ ਬਹੁਤ ਹੀ ਸਮਝਦਾਰ ਤੇ ਹੋਣਹਾਰ ਹੋਣ ਕਰਕੇ ਉਹਨਾਂ ਨੇ ਕਿਹਾ ਕਿ ਨਹੀਂ, ਇਸ ਦੇ ਵਿੱਚ ਹੋ ਸਕਦਾ ਵਾ ਕਿ ਮੇਰੀ ਪੋਤੀ ਦਾ ਹੱਥ ਹੋਵੇ, ਕਿਉਂਕਿ ਮੇਰੀ ਪੋਤੀ ਕੁਝ ਟਾਈਮ ਪਹਿਲਾਂ, ਇੱਕ ਸਾਲ ਪਹਿਲਾਂ ਪੜ੍ਹਨ ਦੇ ਵਾਸਤੇ ਕਾਲਜ ਜਾਂਦੀ ਹੁੰਦੀ ਸੀ, ਤਾਂ ਉਹਦਾ ਕਿਸੇ ਨਾਲ ਆਸ਼ਕੀ ਦਾ ਚੱਕਰ ਚੱਲਿਆ, ਜਿਹਦੇ ਕਰਕੇ ਜਦੋਂ ਘਰ ਵਿੱਚ ਇਹ ਗੱਲ ਪਤਾ ਲੱਗੀ ਤਾਂ ਅਸੀਂ ਆਪਣੀ ਪੋਤੀ ਨੂੰ ਕਾਲਜ ਜਾਣ ਤੋਂ ਹਟਾ ਲਿਆ ਸੀਗਾ ਕਿ ਇਹਨੂੰ ਨਹੀਂ ਜਾਣ ਦੇਣਾ, ਵੀ ਇਹ ਘਰ ਦੇ ਵਿੱਚ ਹੀ ਰਹੇਗੀ ਤੇ ਘਰ ਵਿੱਚ ਹੀ ਪੜ੍ਹਾਈ ਤੇ ਸਿੱਖਿਆ ਪ੍ਰਾਪਤ ਕਰੇਗੀ। ਤੇ ਸਾਰੀ ਸ਼ੱਕ ਦੀ ਸੂਈ ਹੈ ਜਿਹੜੀ ਉਹ ਮਾਸਟਰ ਤਕਦੀਰ ਸਿੰਘ ਦੀ ਜਿਹੜੀ ਪੋਤੀ ਆ, ਸੋਨਮ ਆ ਜੀ ਉਹਦਾ ਨਾਮ, ਸੋਨਮ ਦੇ ਉੱਪਰ ਚਲੀ ਜਾਂਦੀ ਹੈ ਜਿਹੜੀ ਸਾਰੀ ਸੂਈ ਆ। ਤਾਂ ਜਦੋਂ ਸੋਨਮ ਨੂੰ ਅਰੈਸਟ ਕਰਦੀ ਆ ਪੁਲਿਸ, ਤੇ ਫਿਰ ਸਾਰੀ ਜਿਹੜੀ ਕਹਾਣੀ ਆ ਨਿਕਲ ਕੇ ਬਾਹਰ ਆਉਂਦੀ ਆ ਕਿ ਕਿਸ ਤਰੀਕੇ ਨਾਲ ਸੋਨਮ, ਸਾਰੀ ਪੁਲਿਸ ਨੂੰ ਜਾਣਕਾਰੀ ਦੇਣ ਤੋਂ ਬਾਅਦ ਸੋਨਮ ਤੇ ਜਿਹੜਾ ਉਸਦਾ ਆਸ਼ਿਕ ਆ ਉਹਦਾ ਨਾਮ ਨਵੀਨ ਨਵੀਨ ਤੇ ਉਹਨੂੰ ਛੋਟਾ ਨੇਮ ਮੋਨੂ ਮੋਨੂ ਕਹਿ ਕੇ ਬੁਲਾਉਂਦੇ ਸੀਗੇ। ਤਾਂ ਸਾਰੀ ਸਟੋਰੀ ਫਿਰ ਜਦੋਂ ਸਖਤੀ ਨਾਲ ਪੁੱਛਤਾਛ ਕੀਤੀ ਜਾਂਦੀ ਆ ਦੋਨਾਂ ਜਾਣਿਆਂ ਤੋਂ, ਸੋਨਮ ਤੇ ਉਹਦੇ ਪ੍ਰੇਮੀ ਨਵੀਨ ਤੋਂ, ਫਿਰ ਉਹ ਦੱਸਦਾ ਆ ਕਿ ਅਸੀਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਪਿਆਰ ਕਰਦੇ ਸੀਗੇ ਤੇ ਸੋਨਮ ਨੂੰ ਕਾਲਜ ਦੇ ਵਿੱਚੋਂ ਹਟਾ ਲਿੱਤਾ ਗਿਆ ਸੀਗਾ, ਜਿਹਦੇ ਕਰਕੇ ਸਾਡੇ ਪਿਆਰ ਦਾ ਰੋੜਾ ਬਣਿਆ ਸੀ ਜੀ ਇਹ ਪਰਿਵਾਰ ਦੇ ਕਹਿ ਲਓ ਕਿ ਸੱਤ ਮੈਂਬਰ। ਤਾਂ ਫਿਰ ਨਵੀਨ ਕੀ ਕਰਦਾ ਵਾ, ਮੈਡੀਕਲ ਸਟੋਰ ਤੇ ਜਾਂਦਾ ਵਾ, ਨਸ਼ੀਲੀਆਂ ਦਵਾਈਆਂ ਲੈ ਕੇ ਆਉਂਦਾ ਵਾ ਤੇ ਉਹ ਸੋਨਮ ਨੂੰ ਦੇ ਦਿੰਦਾ ਵਾ ਜੀ ਚੌਦਾਂ ਸਤੰਬਰ ਦੀ ਰਾਤ। ਤੇ ਪੰਦਰਾਂ ਸਤੰਬਰ ਨੂੰ ਜਿਹੜੀ ਕਿ ਸੋਨਮ ਆ ਉਹ ਸਾਰੇ ਖਾਣਿਆਂ ਦੇ ਵਿੱਚੋਂ ਜ਼ਹਿਰੀਲੀ ਦਵਾਈ ਪਾ ਦਿੰਦੀ ਆ ਤੇ ਆਪਣੇ ਸਾਰੇ ਪਰਿਵਾਰ ਨੂੰ ਖਵਾ ਦਿੰਦੀ ਆ, ਤੇ ਆਪ ਬੇਹੋਸ਼ੀ ਹੋਣ ਦਾ ਉਹ ਨਾਟਕ ਕਰਦੀ ਆ ਸੋਨਮ, ਤੇ ਜਾ ਕੇ ਬਾਥਰੂਮ ਦੇ ਵਿੱਚ ਡਿੱਗ ਪੈਂਦੀ ਹੈ। ਤੇ ਜਿਹੜਾ ਬਾਕੀ ਪਰਿਵਾਰ ਆ ਸਾਰੇ ਜਾਣੇ ਉਹ ਸਬਜ਼ੀ ਰੋਟੀ ਖਾ ਲੈਂਦੇ ਆ। ਤੇ ਉਸ ਤੋਂ ਬਾਅਦ ਰਾਤ ਨੂੰ ਉਹਦਾ ਆਸ਼ਿਕ ਆਉਂਦਾ ਵਾ ਨਵੀਨ, ਜਿਹਨੂੰ ਕਿ ਮੋਨੂ ਕਿਹਾ ਜਾਂਦਾ ਆ, ਉਹ ਗਲਾ ਕੋ ਗਲੇ ਨੂੰ ਰੱਸੀ ਬੰਨ੍ਹ ਬੰਨ੍ਹ ਕੇ ਸਾਰਿਆਂ ਨੂੰ ਖਤਮ ਕਰ ਦਿੰਦਾ ਤੇ ਉੱਥੇ ਹੀ ਪਿਆ ਰਹਿਣ ਦਿੰਦਾ ਆ। ਸੋ ਇਸ ਤਰੀਕੇ ਨਾਲ ਜੀ ਇਹ ਸੱਤ ਕਤਲ ਬੜੇ ਹੀ ਬੇਰਹਿਮੀ ਤਰੀਕੇ ਨਾਲ ਕੀਤੇ ਜਾਂਦੇ ਨੇ ਤਕਦੀਰ ਸਿੰਘ ਦੀ ਪੋਤੀ ਤੇ ਉਹਦੇ ਆਸ਼ਿਕ ਮੋਨੂ ਦੇ ਵੱਲੋਂ ਜੀ। ਇਹ ਸਾਰੀ ਘਟਨਾ ਹੈਗੀ ਆ ਹਰਿਆਣਾ ਰੋਹਤਕ ਦੇ ਕਬੂਲਪੁਰਾ ਪਿੰਡ ਦੀ ਜੀ। ਇਹ ਸਾਰੀ ਸੱਚਾਈ ਸੀਗੀ, ਇਸ ਦੇ ਵਿੱਚ ਕੋਈ ਵੀ ਝੂਠ ਨਹੀਂ ਬੋਲਿਆ ਗਿਆ। ਇਹ ਸਾਰੀ ਸੱਚਾਈ ਜਿਹੜੀ ਆ ਇਹ ਆਪਾਂ ਤੁਹਾਨੂੰ ਦੱਸ ਰਹੇ ਹਾਂ। ਤੇ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਓ। ਹੁਣ ਮੈਂ ਚੱਲਦੀ ਹਾਂ ਜੀ, ਸਤਿ ਸ਼੍ਰੀ ਅਕਾਲ। ਇੱਥੋਂ ਤੱਕ ਇਹੀ ਨਹੀਂ, ਕਹਿੰਦੇ ਸਾਰਿਆਂ ਨੂੰ ਜ਼ਹਿਰ ਦੇਣ ਤੋਂ ਬਾਅਦ, ਰੱਸੀ ਨਾਲ ਗਲਾ ਘੋਟਣ ਤੋਂ ਬਾਅਦ ਫਿਰ ਇਹ ਆਪਸ ਦੇ ਵਿੱਚ ਸਰੀਰਕ ਸੰਬੰਧ ਉੱਥੇ ਸਾਰਿਆਂ ਦੇ।